ਹਾਂਜੀ, ਠੀਕ ਠਾਕ ਹੋ ਸਾਰੇ? ਅੱਜ ਵਿਦਿਆਰਥੀ ਫਿਰ ਇੱਕ ਹੋਰ ਨਵੀਂ ਟ੍ਰਿਕ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਯਾਦ ਕਰ ਲਈਆਂ ਹੋਣਗੀਆਂ ਬਾਕੀ। ਅੱਜ ਉਹ ਪ੍ਰੈਜ਼ੀਡੈਂਟ ਦੀ ਤੁਹਾਨੂੰ ਕਰਵਾਈ ਸੀਗੀ ਟ੍ਰਿਕ, ਉਹਦੇ ਆਰਟੀਕਲ ਦੱਸੇ ਸੀ। ਅੱਜ ਉਹਦੇ ਪੈਰਲਲ ਸਟੇਟ 'ਚ ਗਵਰਨਰ ਹੁੰਦਾ, ਤਾਂ ਗਵਰਨਰ ਦੇ ਆਰਟੀਕਲ ਦੱਸਾਂਗੇ। ਤਾਂ ਗਵਰਨਰ ਦੇ ਤੇ ਪ੍ਰੈਜ਼ੀਡੈਂਟ ਦੇ ਆਰਟੀਕਲ 'ਚ ਜ਼ਿਆਦਾਤਰ ਨੱਬੇ ਤੋਂ ਸੌ ਦਾ ਡਿਫਰੈਂਸ ਹੁੰਦਾ। ਜੇ ਪ੍ਰੈਜ਼ੀਡੈਂਟ ਦੇ ਯਾਦ ਹੈ ਤਾਂ ਉਹਦੇ 'ਚ ਨੱਬੇ ਜਾਂ ਸੌ ਦੇ ਲਗਭਗ ਪਲੱਸ ਕਰਕੇ ਆਈਡੀਆ ਲੱਗ ਜਾਂਦਾ ਪੇਪਰ 'ਚ। ਬਟ ਹੁਣ ਗਵਰਨਰ ਵਾਲੇ ਆਰਟੀਕਲ ਕਿਵੇਂ ਯਾਦ ਕਰਨੇ ਆ, ਅੱਜ ਇੱਕ ਨਵੀਂ ਟ੍ਰਿਕ ਤੁਹਾਡੇ ਲਈ ਪੇਸ਼ ਕਰਦੇ ਹਾਂ। ਹੁਣ ਆਰਟੀਕਲ 'ਚ ਪਹਿਲਾਂ ਕੋਡ ਯਾਦ ਕਰਾਉਂਦੇ ਆ ਤੁਹਾਨੂੰ। ਹੌਟ ਡੌਗ ਖਾਣਾ ਸੀਗਾ ਕਿਸੇ ਟੀਚਰ ਨੇ, ਈਟ, ਈਟ ਦਾ ਮਤਲਬ ਖਾਣਾ, ਕੈਸ਼ ਔਨ ਡਿਲੀਵਰੀ ਕਰਾਈ ਪ੍ਰਾਈਵੇਟ ਆਫਿਸ 'ਚ। ਕਿ ਹੌਟ ਡੌਗ ਖਾਣਾ ਸੀਗਾ, ਕੈਸ਼ ਔਨ ਡਿਲੀਵਰੀ ਕਰਵਾਈ ਪ੍ਰਾਈਵੇਟ ਆਫਿਸ 'ਚ। ਹੁਣ ਇਹਦੇ 'ਚ ਹੌਟ ਹੌਟ ਨਹੀਂ ਯਾਦ ਕਰਨਾ, ਡੀ ਤੋਂ ਸ਼ੁਰੂ ਕਰਨਾ ਹੈ। ਡੀ ਤੋਂ ਕੀ ਹੈ? ਸੌ ਆਰਟੀਕਲ ਇੱਕ ਸੌ ਬਵੰਜਾ ਦੇ ਅਧੀਨ ਗਵਰਨਰ ਦੀ ਡੈਫੀਨੇਸ਼ਨ ਆਂਦੀ ਹੈ। ਉਸ ਤੋਂ ਬਾਅਦ ਜੀ ਤੋਂ, ਜੀ ਚ ਕੀ ਹੈ? ਆਰਟੀਕਲ ਇੱਕ ਸੌ ਤਿੰਨ ਚ ਗਵਰਨਰ ਆਂਦਾ ਹੈ। ਆਰਟੀਕਲ ਈ ਤੋਂ ਕੀ ਹੈ? ਇੱਕ ਸੌ ਚੁਰੰਜਾ ਆਰਟੀਕਲ ਐਗਜ਼ੀਕਿਊਟਿਵ ਪਾਵਰ ਆਂਦੀ ਹੈ ਤੇ ਆਰਟੀਕਲ ਇੱਕ ਸੌ ਪਚਵੰਜਾ ਏ ਤੋਂ ਇਹਦੀ ਅਪਾਇੰਟਮੈਂਟ ਆਂਦੀ ਹੈ। ਆਰਟੀਕਲ ਇੱਕ ਸੌ ਛਪੰਜਾ ਟੀ ਤੋਂ ਇਹਦੀ ਟਰਮ ਆਂਦੀ ਹੈ। ਫਿਰ ਆ ਗਿਆ C O D, ਇਹ ਤੋਂ ਯਾਦ ਰੱਖਣਾ ਹੈ C O D। ਇੱਕ ਸੌ ਅਠਵੰਜਾ ਚ ਕੰਡੀਸ਼ਨ ਆਫ ਆਫਿਸ, ਇੱਕ ਸੌ ਉਨਾਹਠ ਚ ਔਥ ਆਂਦੀ ਹੈ ਤੇ ਇੱਕ ਸੌ ਸੱਠ ਚ ਇਹਦਾ ਡਿਸਚਾਰਜ ਆਫ ਫੰਕਸ਼ਨ ਹੋ ਗਿਆ। ਉਸ ਤੋਂ ਬਾਅਦ ਪ੍ਰਾਈਵੇਟ ਆਫਿਸ P O, ਤਾਂ P ਚ ਕੀ ਆ ਗਿਆ? ਪਾਰਡਨ ਪਾਵਰ, ਤੇ O ਚ ਕੀ ਆ ਗਿਆ? ਆਰਡੀਨੈਂਸ ਪਾਵਰ, ਆਰਟੀਕਲ ਦੋ ਸੌ ਤੇਰਾਂ ਦੇ ਅਧੀਨ। ਇਹ ਗਿਆਰਾਂ ਜਿਹੜੇ ਹੈਗੇ ਆ, ਗਿਆਰਾਂ ਤੋਂ ਬਾਰਾਂ ਆਰਟੀਕਲ ਹੈ। ਇਹਨੂੰ ਇੱਕ ਵਾਰੀ ਕੋਡ ਨੂੰ ਧਿਆਨ ਨਾਲ ਸੁਣ ਲਿਓ, ਥੋੜਾ ਜਿਹਾ ਕਨਫਿਊਜ਼ਿੰਗ ਕਰਦਾ ਹੁੰਦਾ ਜਦੋਂ ਆਪਾਂ ਨਵਾਂ ਨਵਾਂ ਸੁਣਦੇ ਆ। ਅਗਰ ਦੋ ਕੁ ਵਾਰੀ ਸੁਣੋਗੇ ਤਾਂ ਕੋਡ ਸਾਰਾ ਯਾਦ ਹੋ ਜਾਊਗਾ, ਕਦੇ ਵੀ ਗਵਰਨਰ ਦੇ ਆਰਟੀਕਲ ਨਹੀਂ ਭੁੱਲੋਗੇ। ਥੋੜਾ ਬਹੁਤਾ ਕੋਡ 'ਚ ਅਗਰ ਟ੍ਰਿਕ ਵਧੀਆ ਨਹੀਂ ਲੱਗਦੀ ਤਾਂ ਥੋੜੀ ਮੋਡੀਫਿਕੇਸ਼ਨ ਕਰਕੇ ਇਹਨੂੰ ਆਪਣੇ ਅਕੋਰਡਿੰਗ ਵੀ ਬਣਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਤਾਂ ਬਸ ਤੁਹਾਡੇ ਚੀਜ਼ ਯਾਦ ਕਰੀ ਕਿਵੇਂ ਹੋਊਗੀ, ਯਾਦ ਕਰਾਉਣ ਦਾ ਸਾਡਾ ਮਕਸਦ ਹੈ। ਬਸ ਇਹੀ ਚੀਜ਼ ਕਰਕੇ ਅਸੀਂ tricks ਵਾਲੀ ਵੀਡੀਓ ਲੈ ਕੇ ਆਉਂਦੇ ਹਾਂ। ਹੁਣ ਇਹ ਸਾਡੀ ਚੀਜ਼ ਨੂੰ ਫੋਲੋ ਕਰ ਲਿਓ ਤੇ ਸੁਣ ਲਿਓ। ਅਗਲੀ ਟ੍ਰਿਕ ਨਵੀਂ ਵੀਡੀਓ 'ਚ ਲੈ ਕੇ ਆਵਾਂਗੇ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ।